ਹਾਂਜੀ, ਬਹੇੜ ਆਇਆ ਵੇ ਆ ਜੀ। ਆ ਸਾਰੇ ਮੇਰੇ ਭਤੀਜ ਹੈਗੇ ਨੇ। ਠੀਕ ਹੋ ਮੁੰਡਿਓ?
ਹਾਂਜੀ ਹਾਂਜੀ।
ਓਕੇ ਰਿਪੋਰਟ ਆ?
ਹਾਂਜੀ।
ਠੀਕ ਆ, ਠੀਕ ਆ, ਪੜਿਆ ਕਰੋ ਯਾਰ। ਹਾਂਜੀ, ਇੱਧਰ ਬਹੇੜ ਆਏ ਵੇ ਹੈਗੇ ਆ। ਆ ਦੇਖੋ ਭਤੀਜ, ਠੀਕ ਹੋ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਦੱਸੋ ਕਿਵੇਂ ਹੋ?
ਵਧੀਆ ਜੀ, ਬਹੁਤ ਵਧੀਆ ਜੀ, ਬਹੁਤ ਘੈਂਟ ਜੀ।
ਓਕੇ ਆ?
ਹਾਂਜੀ, ਓਕੇ।
ਤੇ ਲੜਨਾ ਨਹੀਂ ਕਿਸੇ ਨਾਲ ਵੀ, ਠੀਕ ਆ? ਹਾਂ, ਹੋਰ ਦੱਸੋ ਗੱਲਬਾਤ।
ਵਧੀਆ ਜੀ, ਟੌਪ ਜੀ ਪੂਰੀ।
ਵਧੀਆ ਏ?
ਹਾਂਜੀ।
ਠੀਕ ਆ, ਠੀਕ ਆ, ਵਧੀਆ ਹੀ ਚਾਹੀਦਾ। ਸਾਰੇ ਆ ਰਹੇ ਨੇ। ਠੀਕ ਹੋ? ਚੁੱਪ ਰਹੋ। ਹਾਂਜੀ। ਓਕੇ ਰਿਪੋਰਟ ਆ? ਹਾਂਜੀ। ਤੇ ਆਹ ਭਾਈ ਬਹੇੜ ਤੇ ਹੈਗੇ ਨੇ ਸਾਰੇ ਜਵਾਕ ਜਿੰਨੇ ਵੀ ਹੈਗੇ ਨੇ। ਲੜਨਾ ਨਹੀਂ ਹੈਗਾ ਕਿਸੇ ਨਾਲ, ਠੀਕ ਆ? ਹਾਂ, ਜੇ ਨਹੀਂ ਵੀ ਵਧੀਆ ਲੱਗਦਾ ਨਾ ਬੁਲਾਓ, ਕੋਈ ਚੱਕਰ ਨਹੀਂ। ਹਾਂਜੀ ਦੋਸਤੋ, ਫਤਿਹਗੜ੍ਹ ਸਾਹਿਬ ਆ ਗਏ ਜੀ। ਹੁਣ ਮੱਥਾ ਟੇਕਦੇ ਆਂ ਗੁਰੂ ਘਰ, ਫੇਰ ਚੱਲਦੇ ਆਂ ਆਪਾਂ ਪਟਿਆਲੇ ਵੱਲ ਨੂੰ। ਹਾਂਜੀ, ਚੱਲਦੇ ਆਂ ਜੀ ਹੁਣ ਆਪਾਂ ਪਟਿਆਲੇ ਵੱਲ ਨੂੰ। ਹਾਂਜੀ, ਥੋੜਾ ਥੋੜਾ ਮੀਂਹ ਪੈਣ ਲੱਗ ਗਿਆ। ਹੁਣ ਚੱਲਦੇ ਆਂ ਜੀ ਆਪਾਂ ਪਟਿਆਲੇ ਨੂੰ, ਤੇ ਪਟਿਆਲੇ ਵੀ ਮੱਥਾ ਟੇਕਣਾ ਹੈ ਆਪਾਂ, ਤੇ ਕਿਸੇ ਨੂੰ ਮਿਲਣਾ ਵੀ ਹੈਗਾ, ਤੇ ਪਸ਼ੂਆਂ ਵਾਸਤੇ ਖਲ ਵੀ ਲੈ ਕੇ ਆਉਣੀ ਹੈਗੀ ਆ। ਹਾਂਜੀ ਦੋਸਤੋ, ਹਾਂਜੀ ਦੋਸਤੋ, ਫਤਿਹਗੜ੍ਹ ਸਾਹਿਬ ਤੋਂ ਹੁਣ ਪਟਿਆਲੇ ਨੂੰ ਜਾ ਰਹੇ ਹਾਂ। ਇੱਥੇ ਤਾਂ ਮੀਂਹ ਪੈ ਰਿਹਾ ਹੈ ਥੋੜਾ ਥੋੜਾ, ਤੇ ਪਟਿਆਲੇ ਨੂੰ ਜਾ ਰਿਹਾ ਸੀ, ਰਸਤੇ 'ਚ ਰੁਕਿਆ ਸੀ ਥੋੜਾ ਜਿਹਾ ਜਖਵਾਲੀ ਅੱਡੇ, ਰਿਚਾਰਜ ਕਰਾਉਣਾ ਸੀਗਾ ਦੂਆ ਫੋਨ। ਤੇ ਇੱਕ ਗੱਲ ਯਾਰ, ਜਿਹੜੇ ਅੱਜ ਮਿਲੇ ਸੀ ਬੱਚੇ ਮੈਨੂੰ, ਉਹ ਮੈਂ ਅੱਜ ਆਪਦੇ ਸਹੁਰੇ ਗਿਆ ਵਿਆ ਸੀਗਾ, ਤੇ ਲੱਗਦਾ ਤਾਂ ਮੈਂ ਉਹਨਾਂ ਦਾ ਯਾਰ ਵੈਸੇ ਫੁੱਫੜ ਆ, ਉਹ ਵੀ ਚਾਚਾ ਜੀ ਚਾਚਾ ਜੀ ਕਹੀ ਜਾਂਦੇ ਨੇ। ਚਲੋ ਕੋਈ ਗੱਲ ਨਹੀਂ, ਰਾਜੀ ਰਹੋ ਤੁਸੀਂ। ਲਵ you ਸਾਰਿਆਂ ਨੂੰ। ਮਿਲਦੇ ਆ, ਦਿਖਾਉਣੇ ਆ ਤੁਹਾਨੂੰ ਪਟਿਆਲੇ ਦੇ ਰੰਗ ਢੰਗ। ਚੱਲਦੇ ਆ ਜੀ ਹੁਣ ਪਟਿਆਲੇ ਨੂੰ। ਹਾਂਜੀ, ਮੀਂਹ ਪੈ ਰਿਹਾ ਜੀ, ਆਪਾਂ ਪਟਿਆਲੇ ਪਹੁੰਚ ਗਏ। ਹਾਂਜੀ ਦੋਸਤੋ, ਕਿਵੇਂ ਹੋ? ਮੱਥਾ ਟੇਕਣ ਆਇਆ ਸੀਗਾ ਯਾਰ। ਹੋਰ ਦੱਸੋ, ਠੀਕ ਹੋ ਸਾਰੇ? ਕਰੋ ਦਰਸ਼ਨ ਯਾਰ ਸਾਰੇ। ਹਾਂਜੀ ਦੋਸਤੋ, ਮੱਥਾ ਟੇਕ ਲਿਆ ਜੀ, ਹੁਣ ਚੱਲਦੇ ਹਾਂ ਆਪਾਂ ਸ਼ਹਿਰ ਵੱਲ ਨੂੰ। ਹਾਂਜੀ ਮਿੱਤਰ ਪਿਆਰਿਓ, ਪਟਿਆਲੇ ਹੈਗਾ। ਚਲੋ ਇੱਥੇ ਪਾਣੀ ਖੜਦਾ ਹੀ ਹੁੰਦਾ ਏ ਜਦ ਵੀ ਬਾਰਿਸ਼ ਹੁੰਦੀ ਆ। ਤੇ ਆਹ ਬਾਈ ਨੰਬਰ ਵਾਲੀ ਸਾਈਡ ਜਾ ਰਹੇ ਹਾਂ, ਨਜ਼ਾਰੇ ਲੈ ਰਹੇ ਹਾਂ ਆਫ ਰੋਡਿੰਗ ਦੇ। ਇੱਥੇ ਪਾਣੀ ਖੜੇ ਜਾਂਦਾ ਹੁੰਦਾ ਯਾਰ, ਕਿਉਂਕਿ ਆ ਪਾਸਾ ਨੀਵਾਂ ਹੈਗਾ ਏ। ਹਾਂਜੀ ਮਿੱਤਰ ਪਿਆਰਿਓ, ਮੀਂਹ ਪੈ ਰਿਹਾ, ਪਟਿਆਲੇ ਖੜੇ ਆ, ਬਾਈ ਨੰਬਰ ਆ। ਮੇਰੇ ਭਤੀਜ ਆਏ ਪਏ ਨੇ ਮਲੇਰਕੋਟਲੇ ਵਾਲੇ, ਤੇ ਇਹਨਾਂ ਨੂੰ ਮੈਂ ਲੈ ਕੇ ਉੱਧਰ ਲੰਘ ਗਿਆ ਸੀ ਸਰਹੰਦ ਰੋਡ ਕੰਨੀ, ਸਾਨੂੰ ਕੰਮ ਸੀਗਾ ਕੋਈ। ਹੋ ਠੀਕ ਹੋ ਮਲੇਰਕੋਟਲੇ ਵਾਲਿਓ? ਲਵ ਜੂ ਆ ਤੁਹਾਨੂੰ, ਲਵ ਜੂ ਮੇਰੇ ਮਲੇਰਕੋਟਲੇ ਵਾਲਿਆਂ ਨੂੰ। ਹੋਰ ਦੱਸੋ ਗੱਲਬਾਤ।
ਪੂਰਾ ਚਾਚਾ ਘੈਂਟ ਆ ਕੰਮ।
ਘੈਂਟ ਆ ਬਣਿਆ ਪਿਆ ਮਾਹੌਲ?
ਮਾਹੌਲ ਪੂਰਾ ਇੱਕ ਨੰਬਰ।
ਆ ਠੀਕ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ। ਆ ਮੇਰੇ ਭਤੀਜ ਹੈਗੇ ਨੇ ਹਰਿਆਣੇ ਤੋਂ, ਟੋਹਾਣਾ।
ਹਾਂਜੀ, ਟੋਹਾਣੇ।
ਠੀਕ ਆ, ਠੀਕ ਆ, ਲਵ ਜੂ ਆ ਤੁਹਾਨੂੰ ਹਰਿਆਣੇ ਵਾਲਿਓ। ਹੋ ਠੀਕ ਆ?
ਵਧੀਆ ਜੀ, ਵਧੀਆ।
ਠੀਕ ਆ, ਵਧੀਆ ਹੀ ਚਾਹੀਦਾ ਯਾਰ। ਹਾਂਜੀ ਮਿੱਤਰ ਪਿਆਰਿਓ, ਪਿੰਡ ਨੂੰ ਜਾਣ ਲੱਗਿਆ ਸੀ, ਆ ਮੇਰੇ ਭਤੀਜ ਆ ਗਏ ਭਵਾਨੀਗੜ੍ਹ ਤੋਂ। ਠੀਕ ਹੋ?
ਵਧੀਆ।
ਲਵ ਜੂ ਆ ਤੁਹਾਨੂੰ ਯਾਰ।
Love you.
ਹਾਂ, ਲਵ you, love you. ਦੇਖ ਲਓ ਬਾਈ ਜੀ, ਹਰਿਆਣੇ ਤੋਂ ਵੀ ਭਤੀਜ ਆ ਕੇ ਗਏ ਨੇ ਯਾਰ। ਚਲੋ ਇੱਥੇ ਤਾਂ ਆਪਣੇ ਪੰਜਾਬ ਵਾਲੇ ਮਿਲਦੇ ਹੋਏ ਮਿਲਦੇ ਨੇ, ਠੀਕ ਆ ਨਾ, ਇੱਕ ਪਿਆਰ ਹੁੰਦਾ ਹੈ ਯਾਰ। ਮੈਂ ਤਾਂ ਬਹੁਤ ਜ਼ੋਰ ਲਾਇਆ ਕਿ ਆਜੋ ਤੁਹਾਨੂੰ ਬਰਗਰ ਸ਼ਰਗਰ ਭਾਈ ਚਾਹ ਪਿਲਾ ਦਿੰਦਾ, ਕਹਿੰਦੇ ਨਹੀਂ ਚਾਚਾ ਜੀ ਓਕੇ ਆ ਰਿਪੋਰਟ। ਕਹਿੰਦੇ ਕਹਿੰਦੇ ਅਸੀਂ ਤਾਂ ਲੰਘੇ ਜਾਂਦੇ ਸੀ, ਅਸੀਂ ਗਾਹਾਂ ਤੋਂ ਗੱਡੀ ਮੋੜ ਕੇ ਲਿਆਏ ਆ। ਕਹਿੰਦੇ ਲਵ। ਹਾਂਜੀ ਮਿੱਤਰ ਪਿਆਰਿਓ, ਬਾਈ ਨੰਬਰ ਖੜਾ ਏ, ਆ ਫਿਸ਼ ਲੈ ਕੇ ਆ ਗਿਆ। ਤੰਦੂਰੀ ਕਰੀ ਹੈ ਕਿ ਦੂਈ ਆ?
ਜਿਹੜਾ ਤੁਸੀਂ ਤੰਦੂਰੀ ਕਿਹਾ ਸੀ।
ਨਾ, ਮੈਂ ਤੁਹਾਨੂੰ ਕੁਝ ਵੀ ਨਹੀਂ ਕਿਹਾ ਅੱਜ ਕਿ ਫਰਾਈ ਕਰੀ ਆ, ਮੱਲੀ ਆ।
ਫਰਾਈ ਫਰਾਈ ਕਰੇ, ਫਰਾਈ ਕਰੇ, ਫਰਾਈ ਕਰੇ। ਮੱਲੀ।
ਠੀਕ ਆ, ਠੀਕ ਆ। ਹਾਂਜੀ ਦੋਸਤੋ, ਘਰੇ ਆ ਗਏ ਆਪਾਂ। ਆ ਖਲ ਦੀ ਬੋਰੀ ਲਿਆਂਦੀ ਸੀਗੀ ਇੱਕ, ਤੇ ਹੁਣ ਲਾ ਲੂਗਾ ਆਪਣਾ ਜਿਹੜਾ ਕੰਮ ਕਰਦਾ ਘਰਾਂ 'ਚ। ਤੇ ਨਾ ਅੱਜ ਦੇ ਆਪਾਂ ਬਲੌਗ ਦੀ ਇੱਥੇ ਉਹ ਦਾ ਐਂਡ ਕਰਦੇ ਹੈਗੇ ਆ ਭਤੀਜਿਓ। ਹੋਰ ਦੱਸੋ ਗੱਲਬਾਤ, ਠੀਕ ਹੋ? ਬਹੁਤ ਭਤੀਜ ਮਿਲੇ ਯਾਰ ਅੱਜ, ਸਾਰਿਆਂ ਦਾ ਦਿਲ ਤੋਂ ਧੰਨਵਾਦ ਕਿ ਇੰਨਾ ਤੁਸੀਂ ਮਾਣ ਸਤਿਕਾਰ ਕਰਦੇ ਹੋ। ਫਤਿਹਗੜ੍ਹ ਸਾਹਿਬ ਵੀ ਬਹੁਤ ਮਿਲੇ, ਬੇਹੜ ਪਿੰਡ 'ਚ ਵੀ ਬਹੁਤ ਮਿਲੇ ਜਵਾਕ ਵਿਚਾਰੇ, ਤੇ ਪਟਿਆਲੇ ਵੀ ਬਹੁਤ ਮਿਲੇ, ਤੇ ਖਾਸ ਕਰਕੇ ਹਰਿਆਣੇ ਵਾਲਿਆਂ ਨੂੰ ਵੀ ਲਵ ਜੂ ਆ। ਫਿਰ ਅੱਜ ਮੌਸਮ ਠੰਡਾ ਜਿਹਾ ਸੀਗਾ, ਮੈਂ ਕਿਹਾ ਬਾਪੂ ਨੂੰ ਖਿਲਾ ਦਈਏ ਫਿਸ਼। ਹੋਰ ਦੱਸੋ ਗੱਲਬਾਤ, ਠੀਕ ਹੋ ਯਾਰ? ਓਕੇ ਰਿਪੋਰਟ ਆ, ਲਵ ਜੂ ਆ ਮੇਰੇ ਜਿਗਰ ਦੇ ਟੋਟਿਆਂ ਨੂੰ। ਤੇ ਮੈਂ ਨਹੀਂ ਖਾਊਂਗਾ ਕਿਉਂਕਿ ਅੱਜ ਉਹ ਹੈਗਾ ਯਾਰ ਤਿਉਹਾਰ ਅੱਜ, ਉਹ ਮੈਂ ਜਾ ਕੇ ਆਇਆ ਸੀਗਾ, ਤੇ ਉਹਨਾਂ ਵਾਸਤੇ ਖਾ ਲੈਣਗੇ ਉਹ। ਹੋਰ ਦੱਸੋ ਗੱਲਬਾਤ, ਠੀਕ ਹੋ? ਚੜ੍ਹਦੀ ਕਲਾ ਚੋਂ? ਬਾਕੀ ਤੁਹਾਨੂੰ ਲਵ ਜੂ। ਇੱਕ ਗੱਲ ਹੋਰ, ਜਿੱਥੇ ਵੀ ਤੁਹਾਡਾ ਚਾਚਾ ਕਿਸੇ ਸਮਾਜ ਸੇਵੀ ਕੰਮ 'ਚ ਜਾਏ ਆਉਂਦਾ ਏ ਜਾਂ ਮੈਨੂੰ ਕੋਈ ਮਾਣ ਸਨਮਾਨ ਕਰ ਦਿੰਦਾ ਏ, ਇੰਨੀਆਂ ਫਿਰ ਭਤੀਜ ਹੇਟਰ ਮਿਰਚਾਂ ਲੱਗਦੀਆਂ ਨੇ, ਫਿਰ ਦੇ ਰਿਪੋਰਟ ਤੇ ਰਿਪੋਰਟ, ਦੇ ਰਿਪੋਰਟ ਤੇ ਰਿਪੋਰਟ, ਉਈਓ ਝੂਠੀਆਂ ਰਿਪੋਰਟਾਂ ਹੀ ਆਪਣੇ ਅਕਾਊਂਟ ਦੇ ਉੱਪਰ ਮਾਰੀ ਜਾਂਦੇ ਨੇ। ਤੇ ਇੱਕ ਗੱਲ ਹੋਰ, ਜਿਹੜਾ ਅੱਜ ਤੋਂ ਬਾਅਦ ਕੋਈ ਵੀ ਆਪਾਂ ਨੂੰ ਇੰਸਟਾਗ੍ਰਾਮ ਤੇ ਗਲਤ ਮੈਸੇਜ ਕਰੂਗਾ, ਕੁਛ ਵੀ ਕਰੂਗਾ, ਇੱਕ ਕ੍ਰਾਈਮ ਵਿਭਾਗ ਹੈਗਾ ਇਹਨਾਂ ਦਾ ਸੋਸ਼ਲ ਮੀਡੀਆ ਵਾਲਾ, ਉਹਦੇ ਉੱਪਰ ਨਾਲ ਦੀ ਨਾਲ ਉਹਦੀ ਕੰਪਲੇਂਟ ਠੋਕਾਂਗੇ, ਫੇਰ ਬੰਦੇ ਬਣਨਗੇ। ਆਹ ਆਹ ਮੈਨੂੰ ਕਿਸੇ ਭਤੀਜੀ ਨੇ ਨੰਬਰ ਜਾਂ ਭੇਜਿਆ ਸੀ, ਕਹਿੰਦੀ ਚਾਚਾ ਜੀ ਇੱਥੇ ਤੁਸੀਂ ਕਰੋ ਜੇ ਕੋਈ ਵੀ ਕਰਦਾ ਏ, ਕਹਿੰਦੀ ਤੁਹਾਨੂੰ ਲੋੜ ਹੀ ਨਹੀਂ ਹੈਗੀ ਕਿਸੇ ਨੂੰ ਬੋਲਣ ਦੀ, ਕਹਿੰਦੀ ਦੇਖਿਓ ਫਿਰ ਤਜਰਬਾ। ਮੈਂ ਕਿਹਾ ਧੰਨਵਾਦ ਕਰਦਾ ਮੈਂ ਉਹ ਆਪਦੀ ਭਤੀਜੀ ਦਾ ਜਿਹੜਾ ਮੈਨੂੰ ਉਹਨੇ ਨੰਬਰ ਭੇਜਿਆ ਸੀ ਸਾਰਾ ਸਿਸਟਮ। ਕੋਈ ਗੱਲ ਨਹੀਂ, ਜੇ ਹੁਣ ਦੋ ਚਾਰ ਜਿਹੜੇ ਹੈਗੇ ਨੇ ਕਰਨਗੇ, ਕਰਦੇ ਆ ਉਹਨਾਂ ਨੂੰ, ਫਿਰ ਬੰਦੇ ਬਣਨਗੇ ਉਹ। ਬਾਕੀ ਤੁਹਾਨੂੰ ਲਵ ਜੂ ਆ ਯਾਰ, ਜਿੱਥੇ ਜਿੱਥੇ ਫਲੱਡ ਆਇਆ ਵੀ ਅਫਸੋਸ ਆ ਯਾਰ ਸਾਨੂੰ ਵੀ, ਤੇ ਹੁਣ ਵੀ ਪ੍ਰਮਾਤਮਾ ਸੁੱਖ ਸ਼ਾਂਤੀ ਰੱਖੇ, ਅਸੀਂ ਆਹ ਚਾਹੁੰਦੇ ਹਾਂ। ਅੱਜ ਦੇ ਬਲੌਗ ਦੀ ਇੱਥੇ ਸਮਾਪਤੀ ਕਰਦੇ ਹਾਂ। ਤਿਆਰੀ 'ਚ ਹੁਣ ਇਹਨਾਂ ਨੂੰ ਦੁੱਧ ਪਾ ਦੇਣਾ ਦੋਵਾਂ ਨੂੰ, ਵਿਚਾਰੇ ਤਿੰਨ ਵਜੇ ਤੱਕ ਬੈਠੇ ਰਹਿਣਗੇ। ਬਸ ਉਹ ਪੀ ਲੋ, ਪੀ ਲੋ, ਪੀ ਲੋ, ਪੀ ਲੋ ਪੁੱਤ, ਪੀ ਲੋ ਦੋ ਜਾਣੇ। ਹੁਣ ਆਵਾਂਗੇ ਯਾਰ, ਤਿੰਨ ਵੱਜ ਜਾਣੇ ਨੇ ਉੱਥੋਂ ਆਉਂਦਿਆਂ ਨੂੰ, ਫਿਰ ਆ ਕੇ ਹੁਣ ਰੋਟੀ ਰੂਟੀ ਪਾਵਾਂਗੇ ਇਹਨਾਂ ਨੂੰ। ਸਵੇਰੇ ਤਾਂ ਇਹਨਾਂ ਨੂੰ ਦੋ ਦੋ ਰੋਟੀਆਂ ਖਿਲਾਤੀਆਂ ਨੇ ਵਿਚਾਰਿਆਂ ਨੂੰ, ਫੀਡ ਵੀ ਪੈ ਗਈ ਦੀ ਮਾੜੀ। ਤੇ ਦੋਸਤੋ, ਜਿਹੜਾ ਕੱਲ ਬਲੌਗ ਬਣਾਇਆ ਸੀ ਉਹਦੇ ਵਿੱਚ ਅੱਜ ਵਾਲਾ ਆਹ ਐਡ ਕਰ ਦੇਣੀਆਂ ਨੇ ਕਲਿੱਪ ਜਿਹੜੀ ਆਹ ਮਿੰਟ ਡੇਢ ਮਿੰਟ ਦੀ ਹੈਗੀ ਆ, ਕਿਉਂਕਿ ਅੱਜ ਬਾਹਲਾ ਬਲੌਗ ਬਣਦਾ ਨਹੀਂ ਹੈਗਾ, ਕਿਉਂਕਿ ਭੋਗ ਤੇ ਜਾਣਾ ਹੈਗਾ ਯਾਰ ਉੱਥੇ, ਫਿਰ ਚੰਗਾ ਜਿਹਾ ਨਹੀਂ ਲੱਗਦਾ ਹੈਗਾ ਯਾਰ। ਕੱਲ ਮੈਨੂੰ ਰੀਲਾਂ ਪਾਉਣੀਆਂ ਪਈਆਂ ਨੇ ਯਾਰ, ਜਵਾਕ ਹਟਦੇ ਨਹੀਂ ਦੀ, ਠੀਕ ਆ ਨਾ, ਕਈ ਕਹੀ ਜਾਂਦੇ ਨੇ ਐਂ ਕਰਦਾ ਐਂ ਕਰਦਾ, ਭਾਈ ਮੈਂ ਤਾਂ ਹੁਣ ਜਵਾਕ ਥੋੜ੍ਹਾ ਨਾਰਾਜ਼ ਕਰਨੇ ਨੇ, ਰੱਬ ਦਾ ਰੂਪ ਹੈਗੇ ਨੇ ਉਹ ਵੀ। ਹਾਂਜੀ ਦੋਸਤੋ, ਤੁਹਾਨੂੰ ਦੱਸਿਆ ਹੀ ਸੀਗਾ ਕਿ ਅੱਜ ਭੋਗ ਹੈਗਾ ਏ, ਉੱਥੇ ਜਾ ਰਹੇ ਹੈਗੇ ਆ। ਤੇ ਅੱਜ ਬਲੌਗ ਬਣਨਾ ਨਹੀਂ, ਜਿਹੜਾ ਕੱਲ ਬਲੌਗ ਬਣਾਇਆ ਸੀ ਉਹਦੇ ਵਿੱਚ ਅੱਜ ਵਾਲੀਆਂ ਕਲਿੱਪਾਂ ਜੋੜ ਦੇਣੀਆਂ ਨੇ ਇਹਦੇ ਨਾਲ। ਅੱਜ ਸਬਰ ਕਰਿਓ, ਕਿਉਂਕਿ ਉੱਥੇ ਮੈਂ ਬਣਾਉਂਦਾ ਚੰਗਾ ਜਿਹਾ ਨਹੀਂ ਲੱਗਦਾ ਹੈਗਾ ਯਾਰ, ਠੀਕ ਆ ਨਾ? ਬਾਕੀ ਤੁਹਾਨੂੰ ਸਾਰਿਆਂ ਨੂੰ ਲਵ you, ਰਾਜੀ ਖੁਸ਼ੀ ਹੱਸਦੇ ਵਸਦੇ ਰਹੋ। ਸਤਿ ਸ੍ਰੀ ਅਕਾਲ ਜੀ। ਆਉਂਦੇ ਨੇ ਆਹ ਤਿੰਨੇ ਆ, ਕਹੀ ਜਾਂਦੇ ਨੇ ਯਾਰ, ਕਹਿੰਦੇ ਬਲੌਗ ਬਣਾ, ਵੀਡੀਓ ਬਣਾਉਣੀ ਆ। ਅੱਜ ਰਾਤ ਨੂੰ ਪੈ ਜੂਗਾ, ਠੀਕ ਆ? ਹੋਰ ਦੱਸ ਨਵੀਂ ਤਾਜੀ ਗੱਲਬਾਤ ਕੀ ਆ ਇਹ? ਠੀਕ ਆ, ਠੀਕ ਆ, ਠੀਕ ਆ। ਤੂੰ ਦੱਸ, ਤੂੰ ਡਾਊਨ ਡਾਊਨ ਕਰ ਕਰ ਤੂੰ ਮੈਂ ਰੋਕ ਦੇ ਹੁੰਦਾ। ਚੱਲ ਪਿਆ ਗਾਹਾਂ ਨੂੰ ਲਿਆਈ ਆ, ਦਿਖਾ ਇਹਨਾਂ ਨੂੰ, ਤਿੰਨਾਂ ਨੂੰ, ਹੋਰ ਨਾ ਕੋਈ ਦਿਖਾਈ ਹੈ। ਹੋ ਗਿਆ ਆ ਆਉਂਦਾ, ਠੀਕ ਆ। ਆ ਕੱਦੇ ਯਾਰ ਕਹਿ ਰਹੇ ਨੇ ਭੋਗ ਤੇ ਆਏ ਵੇ ਸੀਗਾ ਪੇੜ ਕਿ ਵੀਡੀਓ ਬਣਾਉਣੀ ਆ, ਵੀਡੀਓ ਬਣਾਉਣੀ ਆ। ਮੈਂ ਕਿਹਾ ਚੱਲ ਕੋਈ ਨਾ, ਮੈਂ ਕਿਹਾ ਬਲੌਗ ਪੈ ਜੂਗਾ ਰਾਤ ਨੂੰ। ਤੇ ਕੱਲ ਵੀ ਆਇਆ ਸੀ, ਕੱਲ ਵੀ ਵੀਡੀਓ ਬਣਾਈ ਸੀ, ਥੋੜੀ ਉਹ ਬਣੀ ਸੀ। ਤੇ ਅੱਜ ਰਾਤ ਨੂੰ ਬਲੌਗ ਪਾਵਾਂਗੇ, ਤੁਸੀਂ ਦੇਖ ਲਿਓ। ਤੇ ਉਹ ਦੱਸ ਟੁੱਬਦਾ ਕਿਹੜੀ ਕਲਾਸ ਆ ਤੇਰੀ?
Thank you ਜੀ।
ਹਾਂ,
ਮੇਰੀ ਚਾਚੀ ਆ ਵੀਰੇ। Thank you ਜੀ ਬਲੌਗ ਬਣਾਉਣ ਵਾਸਤੇ।
ਨਾ ਨਾ, ਕੋਈ ਗੱਲ ਨੀ। ਤੂੰ ਬੋਲ, ਤੂੰ ਦੱਸ ਦੇ ਕੋਈ ਗੱਲਬਾਤ ਕਹਿਣੀ ਆ ਜੇ ਕਿਸੇ ਨੂੰ।
ਹਾਂਜੀ। ਨਾ ਜੀ, ਮੇਰੇ ਕੋਲ ਤਾਂ ਕੋਈ ਨਹੀਂ।
ਕਹਿਣ ਓਕੇ ਆ।
ਹਾਂਜੀ ਹਾਂ।
ਕਲਾਸ ਕਿਹੜੀ ਆ ਤੇਰੀ? ਉੱਚੀ ਬੋਲਦੇ।
ਫੋਰਥ।
ਕਿੰਨੀ?
ਫੋਰਥ।
ਅੱਛਾ, ਤੇਰੀ?
ਪੰਜਵੀਂ ਜੀ।
ਠੀਕ ਆ, ਠੀਕ ਆ, ਓਕੇ ਰਿਪੋਰਟ ਆ।
ਹਾਂਜੀ ਹਾਂ।
ਠੀਕ ਆ ਜੀ, ਪੜ੍ਹਿਆ ਕਰੋ ਯਾਰ।
ਹਾਂਜੀ ਹਾਂ, ਕਰਦੇ ਹਾਂ ਜੀ।
ਹਾਂ, ਕਹਿਣਾ ਨਹੀਂ ਚਾਹੀਦਾ ਚੰਗੇ ਬੱਚੇ ਨਾਲ ਹਨਾ। ਆ ਜਾ ਤੂੰ, ਆ ਜਾ। ਆ ਵੀ ਬਹੁਤ ਉਹ ਹੈਗਾ, ਨਾਮ ਕੀ ਆ?
ਗੁੰਬਾਜ, ਗੁੰਬਾਜ।
ਹੈਂ? ਗੁਰਨਵਾਜ, ਗੁਰਨਵਾਜ ਸਿੰਘ, ਠੀਕ ਆ। ਚੱਲ ਰੋਕ ਦੇ ਹੁਣ, ਚੱਲ ਪਿਆ, ਠੀਕ ਆ। ਹਾਂਜੀ, ਬਹੇੜ ਖੜੇ ਆ ਜੀ, ਭੋਗ ਤੇ ਆਏ ਵੇ ਨੇ ਆ ਸਾਰੇ। ਉਹ ਬਹੇੜ ਤੋਂ ਹੈਗੇ ਨੇ ਜਿੰਨੇ ਵੀ ਜਵਾਕ ਹੈਗੇ ਨੇ। ਕੱਦਾ ਇਹਨਾਂ ਨੇ ਗਾਹ ਪਾਇਆ ਪਿਆ ਕਿ ਵੀਡੀਓ ਬਣਾਉਣੀ ਆ, ਵੀਡੀਓ ਬਣਾਉਣੀ ਆ। ਜਾਂ ਤਾਂ ਅਸੀਂ ਬਣਾ ਲਈ ਸੀ ਪਹਿਲਾਂ ਇੱਕ ਅੱਧੀ। ਹੋਰ ਦੱਸਦੇ ਹੁਣ ਕੋਈ ਗੱਲਬਾਤ, ਠੀਕ ਆ? ਅੱਖਾਂ ਨਾਲੇ ਸਮਝਾਉਂਦਾ, ਦੇਖ ਲੈ ਇੰਨਾ ਤੇਜ਼ ਆ ਜਵਾਕ ਆ। ਹਾਂਜੀ ਦੋਸਤੋ, ਬਹੇੜ ਆਏ ਵੇ ਆ ਤੇ ਤੁਸੀਂ ਦੇਖ ਹੀ ਲੈਣਾ ਹੈ ਪਹਿਲਾਂ ਕਿ ਕਿਵੇਂ ਵਿਚਾਰੇ ਪਿਆਰ ਕਰਦੇ ਨੇ ਛੋਟੇ ਛੋਟੇ ਜਵਾਕ। ਤੇ ਵੀਡੀਓ ਪਾਉਣੀਆਂ ਪਈਆਂ ਯਾਰ ਮੈਨੂੰ, ਹਟੇ ਨਹੀਂ ਹੈਗੇ ਕਿ ਹੁਣੇ ਪਾ, ਹੁਣੇ ਪਾ। ਚਲੋ ਆਪਾਂ, ਮੈਂ ਨਾਰਾਜ਼ ਨਹੀਂ ਕਰਦਾ ਹੁੰਦਾ ਖਾਸ ਕਰਕੇ ਜਵਾਕਾਂ ਨੂੰ ਯਾਰ, ਠੀਕ ਆ ਨਾ? ਬਾਕੀ ਦੇਖਦੇ ਆ ਕੱਲ੍ਹ ਨੂੰ ਕਾਰ ਦੀ ਵੀ ਸਰਵਿਸ ਕਰਾਉਣੀ ਆ, ਕਾਫੀ ਕੰਮ ਕਰਾਉਣ ਵਾਲਾ ਹੈਗਾ ਉਹਦਾ। ਤੇ ਕੱਲ੍ਹ ਨੂੰ ਫਿਰ ਪਟਿਆਲੇ ਉਹ ਹੈਗੇ ਆ, ਜੇ ਸਮਾਂ ਲੱਗਿਆ ਤਾਂ ਕੱਲ੍ਹ ਨੂੰ ਬਾਕੀ ਚਲੋ ਸਵੇਰੇ ਅਪਡੇਟ ਦਵਾਂਗੇ ਤੁਹਾਨੂੰ। ਉਹ ਮਗਰ ਘੋੜਾ ਖੜਾ ਏ, ਉਹਦੇ ਕੰਨ ਤੇ ਹਜੇ ਹੈਗਾ ਏ, ਉਹਦਾ ਹਜੇ ਸੁੱਕਿਆ ਨਹੀਂ ਹੈਗਾ ਵਿਚਾਰੇ ਦਾ ਉਹ ਜ਼ਖਮ ਜਾ। ਫਿਰ ਡੈਥ ਹੋਈ ਵੀ ਸੀਗੀ ਯਾਰ, ਉੱਧਰ ਅਲਝੇ ਅਲਝੇ ਪਏ ਤੇ ਇਹਨਾਂ ਦਾ ਵੀ ਸਮਾਂ ਨਹੀਂ ਲੱਗਿਆ ਕਿ ਡਾਕਟਰ ਨੂੰ ਬੁਲਾ ਕੇ ਟੀਕਾ ਲਵਾਇਆ ਜਾਵੇ। ਚਲੋ ਹੁਣ ਕਹਿ ਕੇ ਜਾਂਦਾ ਇਹਨਾਂ ਨੂੰ ਕਿ ਭਾਈ ਉਹਦਾ ਇਲਾਜ ਕਰਾਓ ਜੋ ਵੀ ਹੈਗਾ। ਉਹ ਜ਼ੂਮ ਕਰਕੇ ਦਿਖਾ ਦਿੰਦਾ ਤੁਹਾਨੂੰ ਮੈਂ, ਉਹ ਖੜਾ ਏ ਥੱਲੇ, ਗਿੱਲਾ ਏ, ਚਿੱਕੜ ਆ, ਜੁੱਤੀ ਲਿਬੜ ਜੂਗੀ, ਨਹੀਂ ਮੈਂ ਤੁਹਾਨੂੰ ਕੋਲ ਤੋਂ ਵੀ ਦਿਖਾ ਲਿਆਉਂਦਾ। ਤੇ ਮਿੱਤਰ ਪਿਆਰਿਓ, ਕੱਲ੍ਹ ਵਾਲਾ ਜਿਹੜੀ ਵੀਡੀਓ ਬਣੀ ਤੀ ਉਹ ਵੀ ਦੋ ਢਾਈ ਮਿੰਟ ਦੀ, ਤੇ ਕੁਛ ਅੱਜ ਵਾਲਾ, ਆ ਦੋਏ ਇਕੱਠੇ ਕਰ ਦੇਣੇ ਹੈਗੇ ਨੇ ਆਪਾਂ ਬਲੌਗ। ਚਲੋ ਹੁਣ ਦੋ ਮੈਨੂੰ ਇਜਾਜ਼ਤ, ਅੱਜ ਦੇ ਬਲੌਗ ਦੀ ਆਪਾਂ ਇੱਥੇ ਉਹ ਸਮਾਪਤੀ ਕਰਦੇ ਹੈਗੇ ਆ। ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਇੱਕ ਪਰਮਾਤਮਾ ਸੁੱਖ ਸ਼ਾਂਤੀ ਰੱਖੇ, ਹੁਣ ਨਾ ਮੀਂਹ ਮੂੰਹ ਪਾਵੇ, ਫਸਲਾਂ ਨਾ ਖਰਾਬ ਹੋਣ ਜਿੰਨੀਆਂ ਦੀ ਜਿੰਨਾਂ ਦੀ ਵੀ ਬਚੀਆਂ ਵੀਆਂ ਹੈਗੀਆਂ ਨੇ। ਤੇ ਜਿੰਨੇ ਵੀ ਸੇਵਾ ਕਰਾ ਰਹੇ ਨੇ ਭੈਣ ਭਰਾ, ਦੋਸਤ ਮਿੱਤਰ, ਜਿੰਨੀਆਂ ਵੀ ਸੰਸਥਾਵਾਂ ਤੇ ਹੋਰ ਲੋਕ ਲੱਗੇ ਹੋਏ ਨੇ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਯਾਰ। ਠੀਕ ਆ ਨਾ, ਬਾਕੀ ਲਵ you ਆ।